ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਮੈਂ ਸਰਬਜੀਤ ਕੌਰ ਅੱਜ ਫਿਰ ਬੜਾ ਸੋਹਣਾ ਜਿਹਾ ਵਿਸ਼ਾ ਲੈ ਕੇ ਆਈ ਆ, ਕਾਲਾ ਤੇ ਗੋਰਾ ਰੰਗ ਕੀ ਮਾਇਨੇ ਰੱਖਦਾ। ਅਕਸਰ ਹੀ ਸਾਡੀਆਂ ਭੈਣਾਂ ਸੋਹਣੇ ਨਾ ਸੋਹਣੇ ਦੇ ਚੱਕਰ 'ਚ ਪੈ ਕੇ ਆਪਦੇ ਆਪ ਨੂੰ ਕੋਸਦੀਆਂ ਰਹਿੰਦੀਆਂ ਨੇ, ਪਰ ਅੱਜ ਮੈਂ ਤੁਹਾਨੂੰ ਜਿਹੜੀ ਕਹਾਣੀ ਸੁਣਾਉਣ ਲੱਗੀ ਆ, ਉਹ ਇਸ ਵਿਸ਼ੇ ਤੇ ਹੈ ਕਿ ਕਦੇ ਵੀ ਸਾਡਾ ਸੋਹਣਾਪਣ ਮੈਟਰ ਨਹੀਂ ਕਰਦਾ। ਅਗਰ ਮੈਟਰ ਕਰਦੇ ਨੇ, ਉਹ ਸਾਡੇ ਗੁਣ ਨੇ, ਸਾਡੀ ਕੁਆਲੀਫਿਕੇਸ਼ਨ ਆ। ਚਲੋ ਅੱਜ ਤੁਹਾਨੂੰ ਇੱਕ ਕਹਾਣੀ ਸੁਣਾਉਂਦੇ ਆ। ਕਹਿੰਦੇ ਇੱਕ ਕੁੜੀ ਸੀ ਜਿਹਦਾ ਨਾਂ ਸੀਗਾ ਸਾਹਿਬਾ, ਪਰ ਉਹ ਰੰਗ ਦੀ ਕਾਲੀ ਸੀ। ਉਹਦੀ ਮਾਂ ਉਹਨੂੰ ਸਾਹਿਬਾ ਕਹਿ ਕੇ ਬੁਲਾਉਂਦੀ। ਮਾਂ ਨੂੰ ਤਾਂ ਆਪਦੇ ਧੀਆਂ ਪੁੱਤ ਬਹੁਤ ਪਿਆਰੇ ਹੁੰਦੇ ਆ। ਉਹ ਉਹਨੂੰ ਸਾਹਿਬਾ ਕਹਿ ਕੇ ਬੁਲਾਉਂਦੀ। ਉਹ ਇੰਨੀ ਕਾਲੀ ਨਹੀਂ, ਉਹ ਸਾਵਲੀ ਸੀ, ਪਰ ਉਹਨੂੰ ਆਂਢੀ ਗਵਾਂਢੀ ਕਾਲਾ ਕਹਿੰਦੇ, ਕਿਉਂਕਿ ਅਸੀਂ ਹਮੇਸ਼ਾ ਪੇਸ਼ਕਾਰੀ ਕਰਦੇ ਆ ਨਾ ਅਗਲੇ ਨੂੰ ਜਲੀਲ ਕਰਨ ਵਾਸਤੇ। ਕੀ ਹੁੰਦਾ ਕਿ ਜਦੋਂ ਕਿਸੇ ਸਮਾਗਮ ਦੇ ਵਿੱਚ ਜਾਂਦੀ, ਉਹਦੀਆਂ ਗੋਰੀਆਂ ਸਹੇਲੀਆਂ ਅਟਰੈਕਸ਼ਨ ਦਾ ਕਾਰਨ ਬਣਦੀਆਂ, ਪਰ ਉਹ ਵਿਚਾਰੀ ਇਕੱਲੀ ਰਹਿ ਜਾਂਦੀ। ਐਦਾਂ ਇਕੱਲੇ ਰਹਿੰਦਿਆਂ ਰਹਿੰਦਿਆਂ ਉਹਨੇ ਇਕੱਲੇ ਰਹਿਣ ਦਾ ਸ਼ੌਂਕ ਪਾਲ ਲਿਆ ਔਰ ਨਾਲ ਇੱਕ ਚਿੱਤਰਕਾਰੀ ਤੇ ਇੱਕ ਸੰਗੀਤ ਦਾ ਸ਼ੌਂਕ ਪਾਲ ਲਿਆ, ਪੜ੍ਹਨ ਦਾ ਸ਼ੌਂਕ ਪਾਲ ਲਿਆ। ਤੇ ਜਦੋਂ ਇਕੱਲੀ ਪੜ੍ਹਦੀ ਰਹਿੰਦੀ ਤੇ ਉਹਦੀ ਮਾਂ ਉਹਨੂੰ ਅਕਸਰ ਆ ਕੇ ਕਿਹਾ ਕਰਦੀ, "ਸਾਹਿਬਾ, ਮੈਂ ਤੇਰੇ ਵਾਸਤੇ ਇੱਕ ਕਰੀਮ ਬਣਾਵਾਂਗੀ, ਫਿਰ ਮੇਰੀ ਸਾਹਿਬਾ ਵੀ ਬਹੁਤ ਗੋਰੀ ਹੋ ਜਾਏਗੀ।" ਉਹ ਹੱਸਦੀ ਮੁਸਕਰਾਉਂਦੀ ਪਰ ਕੁਝ ਨਾ ਕਹਿੰਦੀ। ਤੇ ਜਦੋਂ ਵੀ ਉਹਦੀ ਮਾਂ ਕਿਸੇ ਰੁਝੇਵੇਂ ਕਰਕੇ ਕਿਸੇ ਕੰਮ 'ਚ ਰੁੱਝੀ ਹੁੰਦੀ, ਤਾਂ ਉਹ ਹਮੇਸ਼ਾ ਇਹ ਗੱਲ ਸੋਚਦੀ ਕਿ ਸ਼ਾਇਦ ਮੇਰੀ ਮਾਂ ਮੇਰੇ ਵਾਸਤੇ ਕਰੀਮ ਬਣਾ ਰਹੀ ਹੈ। ਇਸ ਹੌਸਲੇ ਦੇ ਵਿੱਚ ਉਹ ਅੱਗੇ ਵੱਧਦੀ ਵੱਧਦੀ, ਉਹ ਕਾਲੀ ਕੁੜੀ ਬੜੀ ਹੁਸ਼ਿਆਰ ਸੀ। ਜਦੋਂ ਕਾਲਜ ਗਈ ਤਾਂ ਹਰ ਮੁਕਾਬਲੇ ਦੇ ਵਿੱਚ ਉਹ ਪਹਿਲੇ ਨੰਬਰ ਤੇ ਆਉਂਦੀ। ਉਹਦਾ ਸੁਭਾਅ ਬਹੁਤ ਸਹਿਯੋਗੀ ਸੀ, ਪਰ ਉਹਨੂੰ ਆਪਣਾ ਕਾਲਾ ਰੰਗ ਪਸੰਦ ਨਹੀਂ ਸੀ। ਉਹ ਆਪਦੇ ਸਹਿਯੋਗੀ ਸੁਭਾਅ ਕਰਕੇ ਕਾਲਜ ਵਾਲੇ ਸਾਰੇ ਬੱਚੇ ਜਾਂ ਸਾਰੇ ਲੋਕ ਉਹਨੂੰ ਨਾ ਤਾਂ ਕਾਲੀ ਨਾ ਬਲੈਕੀ ਛੱਡ ਕੇ ਉਹਨੂੰ ਮਿਸ ਸਾਵਲੀ ਕਹਿਣ ਲੱਗ ਪਏ। ਉਹਨਾਂ ਨੇ ਉਹਦੇ ਨਾਮ ਦੀ ਇੱਕ ਇੱਜ਼ਤ ਬਣਾ ਦਿੱਤੀ ਕਿ ਮਿਸ ਸਾਵਲੀ, ਜਿਹੜੀ ਹਰ ਕਿਸੇ ਬੰਦੇ ਦੇ ਕੰਮ ਆਉਂਦੀ ਆ। ਇਸ ਤਰ੍ਹਾਂ ਹੀ ਜਦੋਂ ਉਸਨੇ ਅੱਗੇ ਜਾ ਕੇ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿਆ, ਉੱਥੇ ਵੀ ਜਦੋਂ ਵੀ ਕੋਈ ਮੁਕਾਬਲਾ ਹੁੰਦਾ ਤਾਂ ਉਹ ਹਰ ਮੁਕਾਬਲੇ ਦੇ ਵਿੱਚ ਪਹਿਲੇ ਨੰਬਰ ਤੇ ਆਉਂਦੀ। ਇੱਕ ਪ੍ਰਤੀਯੋਗਿਤਾ ਹੋਈ ਉੱਥੇ, ਜਿਹੜੀ ਹਰ ਸਾਲ ਹੁੰਦੀ ਸੀ, ਜਿਹਨੂੰ ਦੇਣ ਵਾਸਤੇ ਜਿਹੜੇ ਬੱਚੇ ਸੀ ਬਹੁਤ ਜ਼ਿਆਦਾ ਮਿਹਨਤ ਕਰਦੇ ਸੀ। ਉੱਥੇ ਜਦੋਂ ਉਹ ਮੁਕਾਬਲਾ ਹੁੰਦਾ ਆ, ਤਾਂ ਜਦੋਂ ਉਹ ਮਿਸ ਸਾਵਲੀ ਉਹ ਐਗਜ਼ਾਮ ਦਿੰਦੀ ਆ, ਉਹ ਪੇਪਰ ਦਿੰਦੀ ਆ, ਤਾਂ ਪਹਿਲੀ ਵਾਰੀ ਦੇ ਵਿੱਚ ਮਿਸ ਸਾਵਲੀ ਉਹ ਪੇਪਰ ਕਲੀਅਰ ਕਰ ਦਿੰਦੀ ਆ। ਤਾਂ ਉੱਥੋਂ ਯੂਨੀਵਰਸਿਟੀ ਦੇ ਬੱਚਿਆਂ ਨੇ ਕਹਿਣਾ ਸ਼ੁਰੂ ਕਰਤਾ, "ਇਹਨੇ ਤਾਂ ਕਮਾਲ ਕਰਤੀ।" ਹੁਣ ਉਸ ਯੂਨੀਵਰਸਿਟੀ ਵਿੱਚ ਯੂਨੀਵਰਸਿਟੀ ਦੇ ਵਿੱਚ ਉਹਨੂੰ ਮਿਸ ਕਮਾਲ ਕਿਹਾ ਜਾਣ ਲੱਗ ਪਿਆ ਵੀ ਇਹਨੇ ਤਾਂ ਕਮਾਲ ਕਰ ਦਿੱਤੀ। ਹੁਣ ਉਹਨੂੰ ਯੂਨੀਵਰਸਿਟੀ ਦੇ ਵਿੱਚ ਮਿਸ ਕਮਾਲ ਦੇ ਨਾਮ ਨਾਲ ਜਾਣਿਆ ਜਾਣ ਲੱਗਾ। ਸਮਾਂ ਬੀਤਿਆ, ਉਸ ਤੋਂ ਬਾਅਦ ਉਹਦਾ ਰਿਸ਼ਤਾ ਇੱਕ ਬੜੇ ਚੰਗੇ ਘਰ ਨਾਲ ਹੋਣਾ ਤੈਅ ਹੋਇਆ। ਬਹੁਤ ਚੰਗੇ ਘਰ ਦੇ ਮੁੰਡੇ ਨੇ ਉਹਨੂੰ ਪਸੰਦ ਕੀਤਾ। ਉਹਦੀ ਮੰਗਣੀ ਹੋ ਰਹੀ ਸੀ। ਜਦੋਂ ਉਹਦੀ ਮੰਗਣੀ ਹੋ ਰਹੀ ਸੀ, ਉਹਦੀ ਸੱਸ ਨੇ ਇੱਕ ਗੱਲ ਕਹੀ, ਜਿਹੜੀ ਉਹਦੀ ਹੋਣ ਵਾਲੀ ਸੱਸ ਸੀ, ਉਹ ਕਹਿੰਦੀ, "ਸਾਹਿਬਾ ਤਾਂ ਹੀਰੇ ਵਾਂਗੂ ਚਮਕਦੀ ਹੈ, ਸਾਹਿਬਾ ਦਾ ਮੁੱਲ ਤਾਂ ਹੀਰਿਆਂ ਤੋਂ ਕਿਤੇ ਜ਼ਿਆਦਾ ਹੈ।" ਫਿਰ ਉਸ ਤੋਂ ਬਾਅਦ ਜਦੋਂ ਉਹਦੀ ਸੱਸ ਇੱਕ ਕਮੈਂਟ ਕਰਦੀ ਆ, ਜਦੋਂ ਮੰਗਣੀ ਹੋ ਰਹੀ ਸੀ, ਹੋਣ ਵਾਲੀ ਸੀ, ਉਹ ਸਾਰੇ ਬੈਠੇ ਹੁੰਦੇ ਆ, ਤਾਂ ਸਾਹਿਬਾ ਦੀ ਮਾਂ ਦੀਆਂ ਅੱਖਾਂ 'ਚੋਂ ਦੋ ਹੰਝੂ ਡਿੱਗਦੇ ਆ। ਇੱਕ ਸਾਹਿਬਾ ਦੀ ਮਾਂ ਹੋਣ ਦਾ ਮਾਣ ਤੇ ਦੂਜਾ ਸਾਹਿਬਾ ਦੇ ਕਾਲੇ ਰੰਗ ਨੂੰ ਗੁਣਾਂ ਨਾਲ, ਆਪਦੇ ਗੁਣਾਂ ਨਾਲ ਆਪਦੇ ਨਾਂ ਨੂੰ ਉੱਚਾ ਕਰਨ ਦਾ ਮਾਣ। ਬਿਲਕੁਲ ਉਸੇ ਤਰ੍ਹਾਂ ਸਾਹਿਬਾ ਦੀ ਅੱਖ 'ਚੋਂ ਵੀ ਦੋ ਹੰਝੂ ਡਿੱਗਦੇ ਆ, ਇੱਕ ਮਾਂ ਦੇ ਦਿੱਤੇ ਹੋਏ ਹੌਸਲੇ ਦੇ ਧੰਨਵਾਦ ਵਾਸਤੇ ਤੇ ਦੂਜੀ ਮਾਂ ਦੀ ਬਣਾਈ ਹੋਈ ਕਰੀਮ ਮਿਲ ਜਾਣ ਵਾਸਤੇ। ਬਿਲਕੁਲ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਜ਼ਰੂਰ ਮਿਲਦੀ ਆ ਕਿ ਵਾਕਈ ਸਾਡਾ ਰੰਗ ਉੱਥੇ ਮੈਟਰ ਨਹੀਂ ਕਰਦਾ, ਸਾਡਾ ਸੋਹਣਾਪਣ ਉੱਥੇ ਮੈਟਰ ਨਹੀਂ ਕਰਦਾ, ਜਿੱਥੇ ਸਾਡੇ ਗੁਣ ਮੈਟਰ ਕਰਦੇ ਨੇ। ਸੋ ਮੇਰੀਆਂ ਭੈਣਾਂ, ਜਿਹੜੇ ਲੋਕ ਜਾਂ ਮੁੰਡੇ ਜਾਂ ਕੁੜੀਆਂ ਗੱਲਾਂ ਸੋਚਦੇ ਆ ਕਿ ਅਸੀਂ ਉਹਦੇ ਨਾਲੋਂ ਸੋਹਣੇ ਨਹੀਂ, ਨਹੀਂ, ਹਮੇਸ਼ਾ ਗੁਣ ਸੋਹਣੇ ਹੋਣੇ ਚਾਹੀਦੇ ਆ, ਫਿਰ ਹੀ ਤੁਸੀਂ ਜ਼ਿੰਦਗੀ ਨੂੰ ਬਹੁਤ ਸੋਹਣੇ ਤਰੀਕੇ ਨਾਲ ਜੀ ਸਕਦੇ ਹੋ। ਬਿਲਕੁਲ ਸਾਹਿਬਾ 'ਚ ਗੁਣ ਸੀਗੇ, ਸਾਹਿਬਾ ਬਹੁਤ ਅੱਗੇ ਆ ਗਈ, ਉਹ ਗੋਰੀਆਂ ਕੁੜੀਆਂ ਪਤਾ ਹੀ ਨਹੀਂ ਕਿੱਥੇ ਰਹਿ ਗਈਆਂ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰਾ ਵਿਸ਼ਾ, ਮੇਰੇ ਵਿਸ਼ੇ ਦੇ ਪਿੱਛੇ ਲੁਕਿਆ ਹੋਇਆ ਪੱਖ ਜ਼ਰੂਰ ਸਮਝ 'ਚ ਆਇਆ ਹੋਊਗਾ। ਸੋ ਉਮੀਦ ਕਰਦੀ ਹਾਂ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਹਮੇਸ਼ਾ ਲੱਗਦੀਆਂ ਨੇ, ਬਹੁਤ ਤੁਸੀਂ ਸਪੋਰਟ ਕਰਦੇ ਹੋ। ਉਮੀਦ ਆ ਤੁਹਾਨੂੰ ਇਹ ਵਾਲੀ ਵੀਡੀਓ ਵੀ ਬਹੁਤ ਵਧੀਆ ਲੱਗੂਗੀ। ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਧੰਨਵਾਦ, ਸਤਿ ਸ਼੍ਰੀ ਅਕਾਲ।